ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰ ਜੀ ਵਧੀਆ, ਸਭ ਠੀਕ ਠਾਕ।
ਤੇ ਵਧੀਆ ਚਾਹੀਦਾ।
ਹਾਂਜੀ।
ਬਾਕੀ ਮੇਰੇ ਵੀਰ ਜਿਹੜੇ Kuljinder Dairy Farm ਵਹਿੰਦੇ ਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ।
ਤਾਂ ਨਾਂ ਦੱਸਿਓ।
ਨਾਂ ਵੀਰ ਜੀ ਮੇਰਾ ਹੈਗਾ ਜੀ ਹਰਦੇਵ ਸਿੰਘ, ਪਿੰਡ ਸੇਖਵਾਂ ਜੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ।
ਹਾਂਜੀ, ਫੋਨ ਨੰਬਰ ਦੱਸੋ ਵੀਰੇ।
8427803715।
ਦੋ ਵੈੜਾਂ ਆਈਆਂ ਕੋਲੇ ਵੀਰੇ, ਸੂਈ ਆ ਗਈ,
ਹਾਂਜੀ ਹਾਂਜੀ, ਇਹ ਤਾਂ ਸੂਈ ਜੇ, ਇਹਨੂੰ ਦਿਨ 20 20 22 ਦਿਨ ਸੂਈ ਹੋ ਗਏ ਜੇ।
ਝੁੰਗੀ ਵੈੜ ਆ ਗਈ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ, ਮੈਂ ਠੰਡੀ ਸੀਲ ਬੜੀ ਏ।
ਸੂਆ ਵੀਰੇ
ਹਾਂ ਹਾਂਜੀ, ਸੂਆ ਪਹਿਲਾਂ ਦੇ ਚਾਰ ਦੰਦ ਵੱਛੀ ਹਲੇ।
ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ, ਬੱਚਾ ਮਗਰ ਵੱਛਾ ਜੇ।
ਬੱਚਾ ਕੀ ਪਾ ਲਿਆ ਇਹਨੇ? ਇਹ ਵੱਛਾ ਪਾ ਲਿਆ। ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ।
ਹਾਂਜੀ ਹਾਂਜੀ,
ਵੇਖੋ ਵੀਰੇ, ਪਹਿਲਾ ਸੂਆ, ਚਾਰ ਦੰਦ ਵੈੜ ਆ ਗਈ ਆ, ਝੁੰਗੀ ਵੈੜ ਆ ਗਈ ਆ ਚਿੱਟੇ ਸਿੰਗ ਦੀ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਐ ਚੰਗਾ ਲੇਵਾ ਪਾਇਆ, ਥੱਬਾ ਹੀ ਲਾਇਆ, ਚੰਗੇ ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ। ਵੇਖੋ ਲੇਵਾ ਲੂਵਾ ਚੈੱਕ ਕਰ ਲਿਓ। ਘੁਮਾ ਲਓ ਵੀਰੇ।
ਜਾਨ ਅਸਲ ਬੜੀ ਜੇ।
ਬਿਲਕੁਲ ਬਰੀਡ ਚ ਆ ਗਈ ਥੋੜੀ ਹਨਾ। ਬਾਕੀ ਵੀਰੇ ਲਾਗੇ ਤੋਂ ਥਣ ਚੈੱਕ ਕਰ ਲਿਓ, ਚੰਗਾ ਥਣ ਲੱਗਿਆ,
ਹਾਂਜੀ ਹਾਂਜੀ, ਆਹ ਵੇਖੋ, ਇੱਥੋਂ ਵਿਖਾਓ, ਬਹੁਤ ਵਧੀਆ ਕੁਆਲਿਟੀ ਵਾਲੀ ਵੱਛੀ ਇਹਦੇ ਦੁੱਧ ਵਾਲੀ, ਲੇਵਾ ਬੜਾ ਖੁੱਲਾ।
ਚੰਗਾ ਲੇਵਾ ਆ ਗਿਆ ਵੀਰੇ ਹਨਾ।
ਆਹ ਵੇਖੋ, ਥਣ ਕੁਆਲਿਟੀ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਵੀਰੇ ਕਿੰਨਾ ਦੁੱਧ ਚਵਾਜੂ ਵੈੜ?
ਦੁੱਧ ਵੀਰ ਜੀ ਆਪਾਂ ਪੱਠੇ ਪੁੱਠਿਆਂ ਦੇ ਹੁਣ ਤੁਰੇ ਆ, ਪੱਠੇ ਨੂੰ ਕੰਮ ਖਰਾਬ ਹੀ ਤੇ ਇਹ ਦੁੱਧ ਹੁਣ ਜਿਹੜਾ ਪੱਕਾ ਦੁੱਧ ਆ, ਠੰਡਾ ਕਰਕੇ ਕੰਡੇ ਵਾਲਾ 13 ਲੀਟਰ ਜੇ।
ਹਾਂਜੀ ਹਾਂਜੀ, 13 ਲੀਟਰ ਦੁੱਧ ਆ ਗਿਆ।
ਹਾਂ, ਦੁੱਧ ਵਾਲੇ ਵੀ 15 ਲੀਟਰ ਕਰ ਦੂ ਮੇਰਾ ਵੀਰ, ਕੋਈ ਸੇਵਾ ਕਰੂ ਤੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੁੱਲ ਵੇਖ ਲਓ ਕਿੰਨੇ ਦੇ ਦਈਏ।
ਤੇ ਵੀਰ ਜੀ ਮੁੱਲ ਜਾਇਜ਼ ਹੀ ਜਾਂਦੇ ਹੋ।
ਜੇ ਤਾਂ ਵੀਰ ਜੀ ਥੋੜੀ ਹੁੰਦੀ ਰਾਤ ਚ ਥੋੜਾ ਲਿੱਸਾ ਪਾਉਂਦੇ ਆ, ਫਿਰ ਤਾਂ ਵੱਛੀ ਹੈਗੀ 55,000 ਦੀ, ਪਰ ਹੁਣ ਆਪਾਂ ਦੇ ਦਾਂਗੇ 45,000 ਦੀ।
ਹਾਂਜੀ ਬਿਲਕੁਲ ਬਿਲਕੁਲ ਠੀਕ ਹੈ। 45 ਦੀ ਉਹ ਚੋਂ ਮਾਨਤਨ ਕਰਦੇ ਹੋ।
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਜੀ।
ਦੋ ਹੀ ਜਾਂਦੇ ਵੀਰੇ, 43 ਦੀ।
ਇਹ ਵੀਰ ਜੀ ਹਾਂ ਨਾ ਦਵਾਂਗੇ 40,000 ਦੀ, ਪਹੁੰਚ ਕਰਾਂਗੇ 100 ਕਿਲੋਮੀਟਰ।
ਕਿਆ ਬਾਤ, 100 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਪਹੁੰਚ 40,000 ਚ, 40,000 ਚ। ਤੇ ਬਾਕੀ ਜੇ ਵੀਰ ਮੈਨੇ ਆਪਣੇ ਕਿਨੇ ਗੱਡੀ ਵੀ ਲਿਆਉਣੀ ਆ, ਫਿਰ 2-3 ਹਜ਼ਾਰ ਹੋਰ ਛੱਡ ਦਾਂਗੇ, ਫਿਰ 37,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਵੀਰੇ। ਹਾਂਜੀ, ਕਿਆ ਬਾਤ, 37,000 ਦੀ।
ਤੇ ਜੇ ਵੀਰ ਮੇਰੇ ਨੇ ਕਿਨੇ ਪਹੁੰਚ 40,000 ਪਹੁੰਚ ਕਰਾਉਣੀ ਆ, ਤੇ ਫਿਰ ਘਰ ਲਾਵਾਂਗੇ 100 ਕਿਲੋਮੀਟਰ ਤੱਕ।
ਹਾਂਜੀ, 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਬੜੀ ਦਿਖਾਓ।
ਬਾਕੀ ਵੀਰੇ ਚੈੱਕ ਕਰ ਲਓ, 100 ਕਿਲੋਮੀਟਰ ਤੱਕ ਵੀਰ ਕਹਿੰਦਾ ਪਹੁੰਚ ਫ੍ਰੀ ਕਰ ਦੂੰਗਾ।
ਆਹ ਵੇਖੋ, ਥਣ ਕੁਆਲਿਟੀ ਬਹੁਤ ਠੰਡੀ ਬੜੀ, ਜਿੱਦਾਂ ਮਰਜ਼ੀ ਥੱਲੇ ਬਹਿ ਰਹੋ। ਆਹ ਵੇਖੋ, ਹਾਂਜੀ, ਬਹੁਤ ਵਧੀਆ ਠੰਡੀ ਸੀਲ ਆ।
ਠੀਕ ਹੈ ਵੀਰੇ, ਠੀਕ ਹੈ। ਸੀਸ ਲੱਗ ਆ ਗਈ ਹਨਾ। ਠੀਕ ਹੈ, 40,000 ਚ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ।
ਹਾਂਜੀ ਹਾਂਜੀ
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਕਿਆ ਬਾਤ ਹੈ ਜੀ। ਵੇਖੋ ਵੀਰੋ, ਚੰਗੀ ਵੱਛੀ ਆ, ਕੁਆਲਿਟੀ ਵਾਲੀ ਆ ਗਈ ਆ ਵੈੜ। ਥਣ ਥੁਣ ਵਧੀਆ ਲੱਗੇ ਨੇ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਆਹ ਲਓ,
ਝੁੰਗਾ ਸਿੰਗ ਆ ਗਿਆ ਚਿੱਟਾ।
ਐ ਵਧੀਆ ਵੱਛੀ ਆ, ਲੇਵਾ ਲੂਆ ਚੰਗਾ ਧਨਾਲੇਦਾਰ।
ਉਨੀ ਗਾਂ ਨੂੰ ਉਨੀ ਪਛਾਣ ਨੂੰ ਆ।
ਬਿਲਕੁਲ ਵੀਰੇ।
ਹਾਂਜੀ,
ਹਾਂਜੀ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਵੀਰੇ।
ਇਹ ਵੀਰ ਜੀ ਹੈਗੀ ਜੇ, ਇਹ ਤੀਜੇ ਸੂਏ ਸੂਣੀ ਜੇ।
ਤੀਜਾ ਸੂਆ,
ਹਾਂਜੀ ਹਾਂਜੀ, ਠੰਡੀ ਸੀਲ ਬੜੀ ਜੇ, ਤਾਂ ਥੱਲੇ ਬਹਿ ਜਾਓ ਭਾਵੇਂ।
ਸੀਲ ਸਲੱਗ ਆ ਗਈ।
ਥਣ ਵੇਖੋ ਕਿੱਲਿਆਂ ਵਰਗੇ ਥਣ ਨੇ, ਕੁੜੀਆਂ ਵੇਖੋ ਕਿੱਲਿਆਂ ਵਰਗੇ ਥਣ।
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਐ ਨਾੜਾ ਨੂੜਾ ਚੈੱਕ ਕਰ ਲਿਓ ਚੱਡੇ ਦੇ।
ਹਾਂਜੀ ਹਾਂਜੀ, ਆਹ ਕਵਾਲ ਵੇ, ਆਹ ਪੈਪਾਂ ਵੇਖ।
ਕਿਆ ਬਾਤ ਹੈ, ਪਾਈਪਾਂ ਹੀ ਲੱਗੀਆਂ ਵੀਰੇ ਹਨਾ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀਰ ਜੀ ਉਹਦਾ ਆਉਂਦਾ ਸੀ 18 19 ਕਿਲੋ ਚੋਂਦੇ ਰਹੇ ਆਪਾਂ।
ਕਿੰਨਾ ਦੁੱਧ ਵੀਰੇ ਇਹਨੇ ਚਵਾਇਆ ਬੈਠ ਨੇ? 18-19 ਕਿਲੋ। ਖੋਲੋ ਵੀਰੇ, ਵੇਖੋ ਵੀਰੇ ਚੈੱਕ ਕਰ ਲਿਓ, ਚੰਗੀ ਵੈੜ ਆ ਗਈ ਆ।
ਹਾਂਜੀ ਹਾਂਜੀ,
18-19 ਕਿਲੋ ਦੀ ਚਵਾਈ ਵੈੜ ਨੇ ਕਰਾਈ ਹੈ। ਕਿੰਨੇ ਦਿਨ ਬਾਕੀ ਵੀਰੇ?
ਬਾਕੀ ਵੀਰ ਜੀ ਇਹ ਵੀਰ ਜੀ ਤਿਆਰੀ ਜੀ, ਦਿਨ ਦੋ ਲੈ ਜੇ, ਇੱਕ ਲੈ ਜੇ, ਤਿਆਰੀ ਜੀ।
ਇਹ 2-3 ਦਿਨ ਲੈ ਜੂ।
ਹਾਂਜੀ ਹਾਂਜੀ,
ਵੇਖੋ ਵੀਰੇ ਲੇਵਾ, ਐ ਚੰਗਾ ਲੇਵਾ ਬਣਾਇਆ ਵੈੜ ਨੇ।
ਰਾਜਾ
ਵੇਖੋ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਚੰਗਾ ਲੇਵਾ ਆ ਗਿਆ, ਥਣ ਚੰਗਾ ਆ ਗਿਆ, ਐ ਚੰਗੀ ਬਰੀਡ ਚ ਆ ਗਈ ਆ ਵੈੜ।
ਜਾਨ ਨਸਲ ਬੜੀ ਜੇ। ਹਾਂਜੀ ਹਾਂਜੀ,
ਬਾਕੀ ਵੀਰੇ ਦੁੱਧ ਯਾਰ ਕੀ ਵੀ ਚੰਗਾ ਚਵਾ ਜੂ ਹਨਾ।
ਉਹ ਚੰਗਾ ਚਲਾਓ ਵੀਰ ਜੀ।
ਠੀਕ ਹੈ, ਹਜੇ ਵੀਰੇ ਦਿਨ ਬਾਕੀ ਨੇ, ਲੇਵਾ ਹੁਣ ਤੋਂ ਵੇਖ ਲਓ, ਐ ਥੱਬੇ ਲਾਈ ਫਿਰ, ਹਜੇ ਦਿਨ ਹੋਰ ਬਾਕੀ ਪਏ ਆ ਹਨਾ ਵੀਰੇ।
ਹਾਂਜੀ ਹਾਂਜੀ
ਠੀਕ ਹੈ। ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ?
ਹਾਂਜੀ, ਫਿਰ ਡਰਦੀ ਹੈ।
ਠੀਕ,
ਹਾਂਜੀ, ਆਵੇ ਭਾਈ, ਥੱਲੇ ਬਹਿ ਜਾਓ, ਕੋਈ ਗੱਲ, ਜਿੱਧਰ ਮਰਜ਼ੀ ਬਹਿ ਰਹੋ। ਇਹ ਵੀ ਜਿੰਨੀ ਜਿੰਨੀ ਗਾਂਹ ਉਨੀ ਪਛਾਣ ਬਣਨੀ ਹੈ।
ਬਿਲਕੁਲ। ਲੇਵਾ ਲੂਵਾ ਬਹੁਤ ਸ਼ਾਨਦਾਰ ਵੀਰੇ ਲੱਗਾ, ਐ ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ, ਚੰਗੀ ਕੁਆਲਿਟੀ ਦੀ ਆ ਤੇ ਚੰਗੇ ਰਿਕਾਰਡ ਵਾਲੀ ਆ ਵੀਰ ਜੀ ਨੇ ਦੱਸਿਆ।
ਹਾਂਜੀ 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 ਹਾਂਜੀ, ਫੇਰ ਪਾਓ। ਹਾਂਜੀ
ਚੰਗਾ ਦੁੱਧ ਭਰਿਆ ਇਹਨੇ ਪਿਛਲੇ ਸੂਏ ਵੀ।
ਹਾਂਜੀ,
ਤੇ ਵੀਰੇ ਮੁੱਲ
ਵੇਖ ਲਓ ਕਿੰਨੇ ਦੇ ਦਈਏ।
ਜਾਇਜ਼ ਹੀ ਜਾਂਦੇ ਆ।
ਉਦਾਂ ਵੈਰ ਤੇ ਸੂਈ ਹੁੰਦੀ ਫਿਰ ਤਾਂ 65,000 ਦੀ, ਪਰ ਬਾਕੀ ਹੁਣ ਤਿਆਰੀ ਜੀ ਆ, ਭਾਵੇਂ ਰਾਤ ਨੂੰ ਸੂਪੇ, ਕੱਲ ਸੂਪੇ, ਇੱਕ ਦੋ ਦਿਨ ਵੀ ਬਸ ਜੇ।
ਹਾਂਜੀ, ਆ 2-3 ਦਿਨ ਲੈ ਜੂ ਹਜੇ ਵੀ,
ਹਾਂਜੀ ਹਾਂਜੀ, ਤੇ ਬਾਕੀ ਇਹ ਵੀਰ ਮੇਰਾ ਨਾ ਇਹ ਖੁੱਲਣੀ ਬੜੀ ਹੈ, ਬੱਦਲਾਂ ਬੁੱਦਲਾਂ ਵੇਖ ਲੈ ਕਿੱਦਾਂ ਹਲੇ।
ਉਹਨੇ ਬਣੂ ਤੇ ਬਹੁਤ ਜ਼ਿਆਦਾ ਵੀਰੇ ਹਜੇ ਫਿਰ।
ਹਾਂਜੀ, ਇਹ ਇੱਥੇ ਆਈ ਨਹੀਂ ਪੂਰੀ।
ਤੇ ਕਿੰਨੇ ਦੀ ਹੋ ਜੀ ਵੀਰੇ?
ਇਹ ਵੀਰ ਜੀ ਜਿਹੜੀ 60,000 ਦੀ ਫਿਰ।
ਹੋਰ ਕਰ ਦਿਓ ਮਾਨਤਾਨ 60 ਚੋਂ, ਜਾਣ ਦਿਓ।
ਹਾਂਜੀ, ਇਹ ਵੀ ਵੀਰ ਦਾ ਗੱਲ ਕਰੀਏ, ਇਹ ਵੀ 55,000 ਚ ਨਾ 100 ਕਿਲੋਮੀਟਰ ਪਹੁੰਚ ਕਰ ਦਾਂਗੇ।
55,000 ਦੀ।
ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਵੇਖੋ ਵੀਰੇ, 55,000 ਚ ਵੀ 100 ਕਿਲੋਮੀਟਰ ਪਹੁੰਚ ਫ੍ਰੀ ਆ।
ਤੇ ਬਾਕੀ ਹਾਂਜੀ ਹਾਂਜੀ
ਥਾਂ ਥੂੰ ਚੈੱਕ ਕਰ ਲਓ, ਚੰਗੀ ਕੁਆਲਿਟੀ ਦੀ ਆ। ਠੀਕ ਹੈ ਵੀਰੇ, 55 ਚੋਂ ਵੀਰੇ 100 ਕਿਲੋਮੀਟਰ ਪਹੁੰਚ ਫ੍ਰੀ ਹੋ ਗਈ।
ਹਾਂਜੀ ਹਾਂਜੀ, ਤੇ ਬਾਕੀ ਵੀਰ ਜੀ ਮੈਂ 65,000 ਦੀ ਵੇਚ ਦੀ ਆ, ਪਰ ਆਪਣਾ ਰੇਟ ਜਾਇਜ਼ ਹੁੰਦਾ।
ਠੀਕ ਹੈ ਜੀ। ਹਾਂਜੀ, ਤੁਹਾਡਾ ਰੇਟ ਜਾਇਜ਼ ਹੁੰਦਾ, ਵਪਾਰੀ ਵੀਰ ਖੜਦੇ ਤੁਹਾਡੇ ਕੋਲੇ।
ਹਾਂਜੀ ਹਾਂਜੀ, ਬੜੇ ਖੜਦੇ ਵੀਰ, ਹੁੰਦਾ ਹੀ ਨਹੀਂ ਮਾਲ ਆਪਣਾ ਤੇ।
ਠੀਕ ਹੈ ਵੀਰੇ, ਇੱਕ ਤੋਰਾ ਵਿਖਾਈਏ ਤਾਂ ਵੀਰੇ। ਵੀਰੇ ਚੈੱਕ ਕਰ ਲਓ, ਇਹ ਵੀ ਵੈੜ 55,000 ਦੀ 100 ਕਿਲੋਮੀਟਰ ਪਹੁੰਚ ਆ। ਵੈੜ ਚੈੱਕ ਕਰ ਲਓ, ਵੱਡੀ ਵੈੜ ਆ ਵੀਰੇ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਦੁੱਧ ਦਾ ਰਿਕਾਰਡ ਵੀ ਵੀਰ ਜੀ ਚੰਗਾ ਦੱਸਦੇ ਆ। ਬਾਕੀ ਐ ਲੇਵਾ ਧਨਾਲੇਦਾਰ ਆ, ਚੈੱਕ ਕਰੋ, ਚੰਗੇ ਰਿਕਾਰਡ ਵਾਲੀ ਆ, ਰੇਟ ਵੀ ਵੀਰ ਦਾ ਠੀਕ ਆ ਜੀ, ਜਾਇਜ਼ ਆ। 100 ਕਿਲੋਮੀਟਰ ਪਹੁੰਚ ਹੋਗੀ ਤੇ 55,000 ਦੀ ਹੋ ਗਈ।
ਹਾਂਜੀ ਹਾਂਜੀ
ਘੁਮਾ ਲਓ ਵੀਰੇ, ਘੁਮਾ ਲਓ।
ਵੀਰੇ, ਜੇ ਜੋੜਾ ਪਾ ਲੂ ਕੋਈ ਤਾਂ?
ਫਿਰ ਕਰਦਾ ਮਾਨ ਉਹ ਕਰਦਾ ਕੋਈ ਗੱਲ ਨਹੀਂ।
ਮਾਂ ਤਾਂ ਜੋੜੇ 'ਚ ਹੋਰ ਕਰ ਦਿਓ।
ਤੁਹਾਨੂੰ ਪਤਾ ਇਹ ਕਿਹਨੂੰ ਮੋੜਦੇ ਨਹੀਂ ਆ। ਤੇ ਬਾਕੀ ਫਿਰ ਵੀ ਮੇਰੇ ਭਰਾ ਨਾ ਵੀ ਮੈਨੂੰ ਰੇਟ ਨਾ ਕਰਿਆ ਕਰੋ, ਮੇਰਾ ਰੇਟ ਬਾ ਜਾਇਜ਼।
ਬਿਲਕੁਲ ਵੀਰੇ।
ਆਹ ਵੇਖੋ ਕੁਆਲਿਟੀ ਵਾਲੀ ਆ, ਇਹਦਾ ਇੰਨੀ ਹੋਰ ਬਣ ਜਾਣੀ ਆ ਮੱਧਰਾ ਉੱਧਰ।
ਬਾਕੀ ਕੋਈ ਵੀਰ ਜੋੜਾ ਪਾ ਲੂ, ਮਾਂ ਤਾਂ ਖੁੱਲਾ ਹੋ ਜੂ ਵੀਰੇ।
ਹਾਂ, ਖੁੱਲਾ ਕਰਦਾ ਕੋਈ ਨਹੀਂ।
ਕੀ ਬਾਤ ਹੈ ਵੀਰੇ, ਫੋਨ ਜ਼ਰੂਰ ਲਾ ਲਿਓ, ਮਾਂ ਤਾਂ ਖੁੱਲੇ ਹੋਣਗੇ।
ਹਾਂਜੀ ਹਾਂਜੀ।
ਰੇਟ ਵੀਰ ਦੇ ਜਾਇਜ਼ ਆ, ਵਹਿੜਾਂ ਚੰਗੀਆਂ ਨੇ, ਇੱਕ ਸੂਈ ਆ, ਇੱਕ ਗੱਬਣ ਆ। ਠੀਕ ਆ ਵੀਰੇ, ਆਪਣਾ ਦੱਸ ਦਿਓ, ਨਾਂ ਦੱਸ ਦਿਓ ਫਿਰ।
ਨਾ ਵੀਰ ਜੀ, ਮੇਰਾ ਹੈਗਾ ਜੀ ਹਰਦੇਵ ਸਿੰਘ, ਪਿੰਡ ਸੇਖਵਾਂ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ।
ਹਾਂਜੀ,
ਮੋਬਾਈਲ ਨੰਬਰ ਹੈਗਾ ਜੀ 8427803715।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੰਗਾ ਵੀ, ਸਤਿ ਸ਼੍ਰੀ ਅਕਾਲ ਜੀ।